ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਤੇ ਫਿਰ ਮਿਲਦੇ ਆ ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਹੈਗੀ ਆ ਬਹੁਤ ਹੀ ਜ਼ਿਆਦਾ ਕੰਮ ਦੀ, ਬਹੁਤ ਹੀ ਜ਼ਿਆਦਾ ਮਤਲਬ ਯੂਜ਼ਫੁਲ ਵੀਡੀਓ ਅੱਜ ਵਾਲੀ, ਠੀਕ ਆ। ਤੇ ਅੱਜ ਆਪਾਂ ਬਣਾਉਣ ਲੱਗੇ ਆ ਹੇਅਰ ਜਿਹੜੇ ਫਾਲ, ਹੇਅਰ ਫਾਲ ਹੁੰਦਾ, ਮਤਲਬ ਵਾਲ ਝੜਦੇ ਆ, ਵਾਲ ਥੋੜ੍ਹੇ ਜਿਹੇ ਜਿਨ੍ਹਾਂ ਦੇ ਭੂਸਲੇ ਜਿਹੇ ਆ, ਉਹ ਕਾਲੇ ਕਿਵੇਂ ਹੋ ਸਕਦੇ ਆ, ਠੀਕ ਆ। ਕਈ ਵਾਰੀ ਨਾ ਐ ਮਤਲਬ ਬਚਪਨ ਤੋਂ ਹੀ ਕਈ ਵਾਰੀ ਵਾਲ ਆਪਣੇ ਜਿਹੜੇ ਥੋੜ੍ਹੇ ਭੂਰੇ ਜਿਹੇ ਹੁੰਦੇ ਆ ਤੇ ਉਹ ਹੌਲੀ ਹੌਲੀ ਜਿਵੇਂ ਕੱਕੇ ਜਿਹੇ ਵਾਲ ਨਹੀਂ ਹੋ ਜਾਂਦੇ ਕਈ ਜਵਾਕਾਂ ਦੇ, ਤੇ ਉਹਦੇ ਵਾਸਤੇ ਤੁਸੀਂ ਕਿਵੇਂ ਜਿਹੜੇ ਕਿ ਆਪਦਾ ਤੇਲ ਘਰੇ ਬਣਾ ਕੇ, ਆਪਾਂ ਇੱਕ ਤੇਲ ਬਣਾਵਾਂਗੇ ਘਰੇ। ਤੇ ਇੱਕ ਆਪਣੀ ਵੀਡੀਓ ਪਹਿਲਾਂ ਆਈ ਹੋਈ ਆ, ਆਪਾਂ ਘਰੇ ਜਿਹੜਾ ਕੀ ਆ ਵਾਲ ਝੜਨ ਤੋਂ ਤੇਲ ਬਣਾਇਆ ਹੋਇਆ, ਉਹਨੇ ਨਾਲ ਵਾਲ ਝੜਦੇ ਵੀ ਨਹੀਂ ਤੇ ਗਰੋ ਵੀ ਬਹੁਤ ਜ਼ਿਆਦਾ ਕਰਦੀ ਆ, ਵਾਲਾਂ ਦੀ ਗਰੋਥ ਬਹੁਤ ਹੁੰਦੀ ਆ ਉਹਦੇ ਨਾਲ। ਤੇ ਹੁਣ ਉਹੀ ਤੇਲ ਨੂੰ ਆਪਾਂ ਉਹੀ ਤੇਲ ਪਾਵਾਂਗੇ ਜਿਹੜਾ ਆਪਣਾ ਪਹਿਲਾਂ ਹੀ ਬਣਿਆ ਹੋਇਆ ਤੇਲ ਆ, ਤੇ ਉਹਦੇ ਵਿੱਚ ਆਪਾਂ ਇੱਕ ਚੀਜ਼ ਅਲੱਗ ਤੋਂ ਐਡ ਕਰਨੀ ਹੈ, ਜਿਹੜੀ ਕਿ ਮਤਲਬ ਤੁਸੀਂ ਜਦੋਂ ਉਹ ਤੇਲ ਬਣਾਓ ਉਦੋਂ ਵੀ ਪਾ ਸਕਦੇ ਆ, ਪਰ ਮੈਂ ਮਤਲਬ ਅਲੱਗ ਤੋਂ ਬਣਾ ਕੇ ਰੱਖਦੀ ਹਾਂ, ਕਿਉਂਕਿ ਇਹ ਸਿਰਫ ਮੈਂ ਆਪਣੀ ਬੇਟੀ ਲਈ ਬਣਾਉਣਾ, ਕਿਉਂਕਿ ਉਹਦੇ ਵਾਲ ਥੋੜ੍ਹੇ ਜਿਹੇ ਭੂਸਲੇ ਜਿਹੇ ਸੀ, ਹੁਣ ਕਾਲੇ ਤਾਂ ਹੁਣ ਹੋ ਗਏ ਆ ਬਹੁਤ, ਪਹਿਲਾਂ ਵੀ ਬਣਾਈ ਸੀ। ਤੇ ਆਪਾਂ ਇਹ ਚੀਜ਼ ਤੁਹਾਨੂੰ ਦਿਖਾ ਦਿੰਨੇ ਆ, ਉਹ ਬਹੁਤ ਹੀ ਈਜੀ ਮਿਲ ਜਾਂਦੀ ਆ, ਤਕਰੀਬਨ ਹੁੰਦੀ ਵੀ ਆਪਣੇ ਘਰਾਂ 'ਚ, ਤੇ ਨਹੀਂ ਹੈਗੀ ਤਾਂ ਬਹੁਤ ਸੌਖੀ ਤਰੀਕੇ ਨਾਲ ਮਿਲ ਵੀ ਜਾਂਦੀ ਆ, ਠੀਕ ਆ। ਬਹੁਤ ਹੀ ਵਧੀਆ ਤੇਲ ਬਣੂਗਾ ਇੱਕ, ਇੰਨਾ ਕੁ ਵਧੀਆ ਤੇਲ ਹੈ ਨਾ, ਬਹੁਤ ਜ਼ਿਆਦਾ ਵਧੀਆ। ਤੇ ਤੇਲ ਜਿਹੜਾ ਆਪਣਾ ਪਹਿਲਾਂ ਬਣਾਇਆ ਹੋਇਆ ਸੀ ਉਸੇ ਤੇਲ 'ਚ ਪਾਵਾਂਗੇ ਆਪਾਂ ਉਹ ਚੀਜ਼। ਤੇ ਆਪਾਂ ਉਹ ਤੇਲ ਚੱਕ ਲਈਏ, ਠੀਕ ਆ। ਤੁਹਾਨੂੰ ਮੈਂ ਦਿਖਾਉਣੀ ਆ ਕੀ ਚੀਜ਼ ਆ ਉਹ। ਤੇ ਆਪਣਾ ਆਹ ਵਾਲਾ ਤਾਂ ਤੇਲ ਆ, ਦੇਖ ਲਓ ਤੁਸੀਂ, ਤੇਲ ਦਿਖਾਉਣੀ ਆ ਮੈਂ ਤੁਹਾਨੂੰ। ਆਪਾਂ ਨਾ ਆਹ ਵਾਲਾ ਤੇਲ ਬਣਾਇਆ ਹੋਇਆ, ਤੁਸੀਂ ਪਹਿਲਾਂ ਮੇਰੀ ਵੀਡੀਓ 'ਚ ਦੇਖਿਆ ਹੋਇਆ। ਇਹ ਥੋੜ੍ਹਾ ਜਿਹਾ ਅਲੱਗ ਤੋਂ ਵੱਧ ਗਿਆ ਸੀ ਜਿਹੜਾ ਉਹ ਮੇਰਾ, ਇਹ ਤਾਂ ਬੰਦ ਬੋਤਲ ਹੀ ਹਜੇ ਪਈ ਆ, ਉਹ ਮੈਂ ਵੈਸੇ ਹੀ ਬਾਹਰ ਰੱਖ ਰੱਖਿਆ ਸੀ। ਇਹ ਤੇਲ ਨੂੰ ਤੁਸੀਂ ਕੜਾਹੀ ਵਿੱਚ ਗਰਮ ਕਰਨਾ ਪਹਿਲਾਂ, ਠੀਕ ਆ। ਆਹ ਵਾਲਾ ਆਪਣਾ ਤੇਲ ਆ ਤੇ ਆਹ ਚੀਜ਼ ਆਪਾਂ ਅੱਜ ਇਹਦੇ 'ਚ ਐਡ ਕਰਨ ਲੱਗੇ ਆ। ਦੇਖੋ, ਕਮੈਂਟ ਕਰਕੇ ਦੱਸਿਓ ਜਿਹਨੂੰ ਜਿਹਨੂੰ ਪਤਾ ਲੱਗ ਗਿਆ ਵੀ ਇਹ ਕੀ ਚੀਜ਼ ਆ, ਤੇ ਨਹੀਂ ਫਿਰ ਆਪਾਂ ਤੁਹਾਨੂੰ ਦੱਸਦੇ ਆਂ ਵੀ ਕੀ ਚੀਜ਼ ਆ ਇਹ ਬਾਅਦ 'ਚੋਂ, ਠੀਕ ਆ। ਦੇਖੋ ਤੁਸੀਂ ਕੀ ਚੀਜ਼ ਆ ਇਹ। ਤੇ ਇਹ ਆਪਾਂ ਤੇਲ ਕੀ ਇੱਕ ਕੜਾਹੀ ਧਰ ਲਈ ਆਪਾਂ, ਦੇਖ ਲਓ ਇੰਨਾ ਕੁ ਤੇਲ ਤਾਂ ਪਹਿਲਾਂ ਪਾ ਲਿਆ ਜਿਹੜਾ ਮੇਰਾ ਅਲੱਗ ਤੋਂ ਪਿਆ ਹੋਇਆ ਸੀ, ਕੁਛ ਆਪਾਂ ਬੋਤਲ ਵਾਲਾ ਤੇਲ ਪਾਵਾਂਗੇ ਹੁਣ। ਲੋ ਜੀ, ਤੇਲ ਆਪਣਾ ਗਰਮ ਹੋਣਾ ਸ਼ੁਰੂ ਹੋ ਗਿਆ। ਆਪਣਾ ਤੇਲ ਰਹਿ ਗਿਆ ਸੀ ਥੋੜ੍ਹਾ ਜਿਹਾ, ਆਪਾਂ ਇਹ ਵੀ ਪਾ ਦਈਏ ਵਿੱਚ। ਲਓ ਜੀ, ਇਹ ਤੇਲ ਆਪਣਾ ਘਰ ਦਾ ਬਣਿਆ ਹੋਇਆ ਪਹਿਲਾਂ ਵੀ, ਠੀਕ ਹੈ। ਸਰ੍ਹੋਂ ਦਾ ਤੇਲ ਤੇ ਆਪਾਂ ਕਈ ਚੀਜ਼ਾਂ ਮਿਕਸ ਕਰਕੇ, ਤੁਸੀਂ ਆਪਣੀ ਵੀਡੀਓ ਤੇ ਜਾ ਕੇ ਦੇਖ ਸਕਦੇ ਹੋ, ਤੁਹਾਨੂੰ ਲਿੰਕ ਆਪਾਂ ਨੀਚੇ ਦੇ ਦਾਂਗੇ। ਤੇ ਇਹ ਤੇਲ ਬਣਾਉਣਾ ਹੋਵੇ ਤਾਂ ਤੁਸੀਂ ਘਰੇ, ਠੀਕ ਆ। ਇਹਦੇ ਨਾਲ ਵਾਲ ਕਾਲੇ ਵੀ ਹੁੰਦੇ ਆ, ਵੱਧਦੇ ਵੀ ਆ ਤੇ ਝੜਨੋਂ ਤਾਂ ਬਿਲਕੁਲ ਹੀ ਬੰਦ ਹੋ ਜਾਂਦੇ ਆ। ਤੁਹਾਨੂੰ 1 ਮਹੀਨੇ ਬਾਅਦ ਰਿਜ਼ਲਟ ਮਿਲ ਜਾਂਦਾ ਜਦੋਂ ਤੁਸੀਂ 2-3 ਦਿਨਾਂ ਬਾਅਦ ਲਾਉਣੇ ਹੋ। ਹਫ਼ਤੇ 'ਚ 2 ਵਾਰੀ ਲਾਉਣਾ ਇਹ ਤੇਲ, ਜ਼ਿਆਦਾ ਵਾਰੀ ਵੀ ਲਾ ਸਕਦੇ, 3 ਵਾਰੀ ਵੀ, ਠੀਕ ਆ। ਤੇ 2 ਵਾਰੀ ਤਾਂ ਲਾਉਣਾ ਹੀ ਲਾਉਣਾ, ਨਹੀਂ 2 ਵਾਰੀ ਤਾਂ ਜ਼ਰੂਰੀ ਆ। ਤੇ ਆਹ ਚੀਜ਼ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਇਹ ਚੀਜ਼ ਆਪਾਂ ਇਹਦੇ ਵਿੱਚ ਪਾਉਣੀ ਅੱਜ। ਲਓ ਜੀ, ਤੇਲ ਆਪਣਾ ਜਿਹੜਾ ਕਿ ਗਰਮ ਹੋ ਗਿਆ ਸੀ।
ਇਹ ਤੁਸੀਂ ਕੜਛੀ, ਡੇਢ ਕੜਛੀ, ਦੋ ਕੜਛੀਆਂ ਤੱਕ ਪਾ ਸਕਦੇ ਹੋ, ਠੀਕ ਆ। ਕੋਈ ਇਹਦੀ ਹੈ ਨਹੀਂਗਾ ਵੀ ਇਹ ਤੁਸੀਂ ਮਿਣ ਕੇ ਪਾਉਣੀ ਆ। ਆਪਣਾ ਲੀਟਰ ਤੋਂ ਜ਼ਿਆਦਾ ਤੇਲ ਆ ਥੋੜ੍ਹਾ ਜਿਹਾ। ਲਓ ਜੀ, ਕਮੈਂਟਾਂ 'ਚ ਜਲਦੀ ਜਲਦੀ ਦੱਸ ਦਿਓ ਜਿਹਨੂੰ ਜਿਹਨੂੰ ਪਤਾ ਲੱਗ ਗਿਆ ਵੀ ਇਹ ਤੇਲ ਵੀ ਆਹ ਚੀਜ਼ ਕੀ ਆ, ਠੀਕ ਆ। ਲਓ ਜੀ, ਆਪਾਂ ਪਾਤੀ ਆ ਇਹ। ਆਪਾਂ ਮਤਲਬ ਹੁਣ ਜਦੋਂ ਇਹ ਪਾ ਦੇਣੀ ਆ, ਠੀਕ ਆ, ਤਾਂ ਆਪਾਂ ਇਹਨੂੰ ਰਿੰਨੀ ਜਾਣਾ ਤੇਲ ਨੂੰ, ਘੱਟ ਅੱਗ ਕਰ ਦੇਣੀ ਆ। ਜਦੋਂ ਇਹ ਚੰਗੀ ਤਰ੍ਹਾਂ ਸੜ ਜੇ, ਫੇਰ ਤੇਲ ਜਿਹੜਾ ਗੈਸ ਆ ਬੰਦ ਕਰਨਾ। ਇਹ ਸਾੜਨੀ ਆਪਾਂ ਇਸ ਤੇਲ ਦੇ ਵਿੱਚ, ਇਹ ਚੀਜ਼ ਆ ਜਿਹੜੀ ਪਾਈ ਆਪਾਂ, ਠੀਕ ਆ। ਫਿਰ ਤੁਸੀਂ ਵਾਲਾਂ ਦੀ ਗਰੋਥ ਤੁਸੀਂ ਕਹੋਗੇ ਵੀ ਕਟਵਾਉਣੇ ਪਿਆ ਕਰਨੇ ਤੁਹਾਨੂੰ ਵਾਲ, ਇੰਨੇ ਕੁ ਜ਼ਿਆਦਾ ਵਾਲ ਵੱਧ ਜਾਂਦੇ ਇਹਦੇ ਨਾਲ ਤੇ ਕਾਲੇ ਵੀ ਹੋ ਜਾਂਦੇ ਆ, ਠੀਕ ਆ। ਤੇ ਲਓ ਜੀ, ਹੁਣ ਇਹ ਰਿੱਝਣਾ ਸ਼ੁਰੂ ਹੋ ਗਿਆ। ਦੇਖੋ ਤੁਸੀਂ, ਤੁਹਾਨੂੰ ਦਿਖੀ ਜਾਂਦਾ ਆ। ਦੇਖੋ, ਇਹ ਆਪਾਂ ਹੁਣ ਚੰਗੀ ਤਰ੍ਹਾਂ, ਇਹ ਬੜੀ ਦਲੀ ਜਿਹੀ ਬਣੀ ਪਈ ਸੀ, ਇਹਨੂੰ ਚੰਗੀ ਤਰ੍ਹਾਂ ਖੋਰ ਦਈਏ। ਇਹ ਕੜਛੀ, ਸਵਾ ਕੁ ਕੜਛੀ ਸੀਗਾ ਆਪਾਂ ਸਾਰਾ। ਕਿਸੇ ਕੋਲ ਹੈਗੀ ਤੇ ਕੋਹਲੂ ਤੋਂ ਆਰਾਮ ਨਾਲ ਮਿਲ ਜਾਂਦੀ ਆ। ਕੋਹਲੂ ਤੋਂ ਤੁਸੀਂ ਸਰੋਂ ਦੇ ਮਤਲਬ ਗਾਰ ਕਹਿ ਕੇ ਲੈ ਸਕਦੇ ਹੋ। ਤੇ ਇੰਨੀ ਕੁ ਜ਼ਿਆਦਾ ਵਧੀਆ ਚੀਜ਼ ਆ ਨਾ, ਇੰਨੀ ਕੁ ਜ਼ਿਆਦਾ ਵਧੀਆ ਚੀਜ਼ ਆ ਨਾ, ਬਹੁਤ ਜ਼ਿਆਦਾ ਵਧੀਆ। ਆ ਦੇਖੋ ਤੁਸੀਂ ਨਾ, ਇਹ ਸੜਨਾ ਸ਼ੁਰੂ ਹੋ ਗਈ ਆ। ਦੇਖ ਲਓ, ਜਦੋਂ ਪੂਰੀ ਤਰ੍ਹਾਂ ਨਾਲ ਸੜ ਗਈ ਨਾ ਇਹ ਤੇਲ ਦੇ ਵਿੱਚ ਆਪਣੇ ਆਪ ਹੌਲੀ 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 ਹੌਲੀ, ਤਾਂ ਫਿਰ ਆਪਾਂ ਜਿਹੜੀ ਕਿ ਗੈਸ ਬੰਦ ਕਰਕੇ ਇਹਨੂੰ ਐਵੇਂ ਰੱਖ ਦਿਆਂਗੇ। ਪੂਰਾ ਠੰਡਾ ਹੋਊਗਾ ਜਦੋਂ, ਉਦੋਂ ਆਪਾਂ ਤੇਲ ਪੁਣ ਲਾਂਗੇ ਬਸ। ਗੈਸ ਆਪਾਂ ਘੱਟ ਕਰ ਦਿੰਦੇ ਹਾਂ, ਇਹਨੂੰ ਆਪਾਂ ਰਿੱਝੀ ਜਾਣ ਦਿੰਦੇ ਹਾਂ ਹੁਣ, ਠੀਕ ਆ। ਹੌਲੀ ਹੌਲੀ ਆਏ ਆਪੇ ਬਣੀ ਜਾਊਗਾ ਬਸ। ਲਓ ਜੀ, ਹੁਣ ਆ ਪੂਰੀ ਤਰ੍ਹਾਂ ਨਾਲ ਬਣ ਗਿਆ, ਦੇਖੋ ਤੁਸੀਂ, ਠੀਕ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਕੀ ਹੈ ਗੈਸ ਆ ਬੰਦ ਕਰ ਦਿਆਂਗੇ। ਦੇਖੋ, ਤੇਲ ਦੇ ਵਿੱਚ ਇਹ ਬਿਲਕੁਲ ਮਿਕਸ ਹੋ ਗਈ ਹੈ ਜਿਹੜੀ ਆਪਾਂ ਪਾਈ ਸੀ, ਨੀਚੇ ਹੈ ਨਹੀਂ ਗਾ, ਦੇਖੋ ਤੁਸੀਂ, ਠੀਕ ਆ। ਲਓ ਜੀ, ਇਹ ਚੰਗੀ ਤਰ੍ਹਾਂ ਸੜ ਗਈ ਆ ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿਆਂਗੇ। ਸ਼ਾਮ ਤੱਕ ਇਹ ਪਿਆ ਰਹੂ, ਕਿਉਂਕਿ ਇਹ ਏਡੀ ਜਲਦੀ ਠੰਡਾ ਨਹੀਂ ਹੁੰਦਾ। ਜਦੋਂ ਚੰਗੀ ਤਰ੍ਹਾਂ ਠੰਡਾ ਹੋ ਜਾਊਗਾ, ਫਿਰ ਆਪਾਂ ਇਹਨੂੰ ਪੁਣਾਂਗੇ, ਠੀਕ ਆ। ਤੇ ਫਿਰ ਇਹਨੂੰ ਆਪਾਂ ਜਿਹੜੀ ਕੀ ਆ ਕੰਚ ਦੀ ਬੋਤਲ ਆਪਣੇ ਕੋਲ, ਇਹਦੇ 'ਚ ਹੀ ਪਾ ਲਾਂਗੇ। ਜੇ ਬਚ ਗਿਆ ਆਪਾਂ ਇਹਦੇ 'ਚ ਪਾ ਦਾਂਗੇ ਥੋੜ੍ਹਾ ਘਣਾ। ਤੇ ਆਪਾਂ ਜਿਹੜਾ ਸਟੀਲ ਦੀ ਚਾਹ ਪਾਣੀ ਨਾਲ ਪੁਣਾਂਗੇ ਆਪਾਂ। ਦੇਖੋ।
ਲਓ ਜੀ, ਤੇਲ ਬਣ ਕੇ ਜਿਹੜਾ ਤਿਆਰ ਹੋ ਗਿਆ, ਦੇਖ ਲਓ ਹੁਣ ਤੁਸੀਂ। ਐਵੇਂ ਮਤਲਬ ਇਹਨੂੰ ਨਾ ਵੀ ਅੱਧੇ ਘੰਟੇ ਦੇ ਨੇੜੇ ਤਾਂ ਆਪਾਂ ਰਿੰਨਣਾ ਹੀ ਰਿੰਨਣਾ ਇਹਨੂੰ ਚੰਗੀ ਤਰ੍ਹਾਂ। ਜਿਹੜੀ ਉੱਪਰ ਆਪਾਂ ਉਹ ਗਾਰ ਪਾਈ ਆ ਨਾ ਸਰ੍ਹੋਂ ਦੀ ਖਲ, ਮਤਲਬ ਸਰ੍ਹੋਂ ਦੇ ਤੇਲ ਦੀ, ਉਹ ਚੰਗੀ ਤਰ੍ਹਾਂ ਵਿੱਚ ਸੜ ਜਾਣੀ ਚਾਹੀਦੀ ਹੈ ਅਤੇ ਤੇਲ ਆ ਜਿਹੜਾ ਪੂਰਾ ਕਾਲਾ ਹੋ ਜਾਊਗਾ, ਠੀਕ ਆ। ਅਤੇ ਫਿਰ ਆਪਾਂ ਇਹਨੂੰ ਮਤਲਬ ਅੱਧੇ ਘੰਟੇ ਤੋਂ ਗੈਸ ਆ ਜਿਹੜਾ ਬੰਦ ਕਰ ਦੇਣਾ ਅਤੇ ਐਵੇਂ ਹੀ ਛੱਡ ਦੇਣਾ ਪੂਰੀ ਰਾਤ। ਆਪਾਂ ਐਵੇਂ ਇਹਨੂੰ ਲੋਹੇ ਦੇ ਭਾਂਡੇ 'ਚ, ਜਿਹੜੇ 'ਚ ਵੀ ਤੁਸੀਂ ਬਣਾਓਗੇ, ਉਹਦੇ 'ਚ ਪਿਆ ਰਹਿਣ ਦਿਓ ਉਵੇਂ ਸਮਾਨ ਸਣੇ, ਠੀਕ ਆ। ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇਹਨੂੰ ਮਤਲਬ ਛਾਣ ਕੇ ਚੰਗੀ ਤਰ੍ਹਾਂ ਅਤੇ ਪੁਣ ਕੇ ਰੱਖ ਲਾਂਗੇ। ਅਤੇ ਤੁਸੀਂ ਜਦੋਂ ਵੀ ਸਿਰ ਧੋਣਾ, ਉਸ ਤੋਂ ਅੱਧਾ ਪੌਣਾ ਘੰਟਾ, ਘੰਟਾ ਪਹਿਲਾਂ ਜ਼ਰੂਰ ਸਿਰ 'ਤੇ ਲਾ ਕੇ ਚੰਗੀ ਤਰ੍ਹਾਂ, ਜੇ ਵੱਧ ਰੱਖ ਸਕਦੇ ਹੋ ਤਾਂ ਤੁਹਾਡੀ ਇੱਛਾ, ਮਤਲਬ 2 ਘੰਟੇ ਵੀ ਲਾ ਸਕਦੇ ਹੋ, ਨਹੀਂ ਤਾਂ ਘੰਟਾ ਇੱਕ ਤਾਂ ਰੱਖਣਾ ਹੀ ਰੱਖਣਾ ਇਹਨੂੰ। ਅਤੇ ਉਸ ਤੋਂ ਬਾਅਦ ਜਿਹੜਾ ਵਾਲ ਆ ਜਿਹੜੇ ਨੋਰਮਲ ਸ਼ੈਂਪੂ ਨਾਲ, ਜਿਹੜੇ ਨਾਲ ਵੀ ਤੁਸੀਂ ਧੋਂਦੇ ਹੋ, ਧੋ ਲਓ। ਹੌਲੀ ਹੌਲੀ ਜਿਹੜੇ ਤੁਹਾਡੇ ਵਾਲ ਆ ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਹੋਏ ਵੇ ਆ, ਉਹ ਕਾਲੇ ਹੋਣੇ ਸ਼ੁਰੂ ਹੋ ਜਾਣੇ। ਅੱਜ ਕੱਲ੍ਹ ਨਾ ਛੋਟੇ ਛੋਟੇ ਬੱਚਿਆਂ ਦੇ ਵਾਲ ਆ ਜਿਹੜੇ ਚਿੱਟੇ ਹੋਈ ਜਾਂਦੇ ਆ, ਉਹਨਾਂ ਲਈ ਇਹ ਬਹੁਤ ਹੀ ਵਧੀਆ ਨੁਸਖਾ ਹੈਗਾ। ਮਤਲਬ ਕੋਈ ਇਹਦੇ 'ਚ ਸਾਈਡ ਇਫੈਕਟ ਨਹੀਂ ਹੈਗਾ, ਕੋਈ ਕੁਛ ਨਹੀਂ, ਅਤੇ ਇਹ ਨਾ ਕੋਈ ਸਮੈਲ ਆਉਂਦੀ ਹੈ ਤੇਲ ਦੀ। ਅਤੇ ਤੁਸੀਂ ਥੋੜ੍ਹੀ ਜਿਹੀ ਵਿੱਚ ਦਹੀਂ ਪਾ ਲਿਆ ਕਰੋ, ਇਹ ਤੇਲ ਪਾ ਲਿਆ ਕਰੋ ਅਤੇ ਉਹਨਾਂ ਦੇ ਬੱਚਿਆਂ ਦੇ ਸਿਰ 'ਤੇ ਜਿਹੜਾ ਕਿ ਹਫ਼ਤੇ ਤੋਂ ਤੀਜੇ ਚੌਥੇ ਦਿਨ ਜਦੋਂ ਵੀ ਤੁਸੀਂ ਉਹਨੂੰ ਸਿਰ ਨਵ੍ਹਾਉਣਾ ਤਾਂ 2 ਘੰਟੇ ਪਹਿਲਾਂ ਲਾ ਦਿਓ। ਵਾਲ ਆ ਜਿਹੜੇ ਜੇ ਭੂਸਲੇ ਜੇ ਕੱਕੇ ਆ ਜਿਨ੍ਹਾਂ ਦੇ ਜਵਾਕਾਂ ਦੇ ਵਾਲ, ਉਹ ਵੀ ਕਾਲੇ ਹੋਣਗੇ, ਅਤੇ ਜੇ ਪਹਿਲਾਂ ਚਿੱਟੇ ਆ ਗਏ ਆ ਵੀਕਨੈਸ ਕਰਕੇ, ਕਈ ਵਾਰੀ ਕੋਈ ਵੀ ਦਿੱਕਤ ਕਰਕੇ, ਤਾਂ ਉਹ ਜਿਹੜੇ ਹੌਲੀ ਹੌਲੀ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਅਤੇ ਠੀਕ ਆ, ਇੰਨੇ ਵਾਲ ਚਮਕਦਾਰ ਸ਼ਾਈਨ ਵੀ ਕਰਨਗੇ ਅਤੇ ਗਰੋਥ ਵੀ ਵਾਲਾਂ ਦੀ ਜਿਹੜੀ ਕਿ ਹੋਊਗੀ। ਇੰਨਾ ਵਧੀਆ ਤੇਲ ਆ ਇਹ, ਅਤੇ ਤੁਸੀਂ ਯੂਜ਼ ਜ਼ਰੂਰ ਕਰਿਓ ਅਤੇ ਇਹ ਬਣਾ ਲਓ। ਕੋਈ ਇਹ ਬਾਹਲੀਆਂ ਚੀਜ਼ਾਂ ਤਾਂ ਇਕੱਠੀਆਂ ਕਰਨੀਆਂ ਨਹੀਂ, ਸਮਾਨ ਆ ਜਿਹੜਾ ਸੌਖਾ ਜਿਹਾ ਹੀ ਆ। ਜੇ ਤਾਂ ਤੁਸੀਂ ਸਾਰਾ ਤੇਲ ਮੇਰੇ ਇਵੇਂ ਤਰੀਕੇ ਸਿਰ ਪਹਿਲਾਂ ਵਾਲਾ ਤੇਲ ਵਾਂਗੂ ਬਣਾਉਣਾ ਤਾਂ ਤੁਸੀਂ ਉਹ ਵੀਡੀਓ ਚੈੱਕ ਕਰ ਲਿਓ, ਆਪਾਂ ਲਿੰਕ ਨੀਚੇ ਵੀਡੀਓ 'ਚ ਲਾ ਦਾਂਗੇ। ਤਾਂ ਪਹਿਲਾਂ ਤੁਸੀਂ ਉਵੇਂ ਤੇਲ ਤਿਆਰ ਕਰ ਲਓ, ਫਿਰ ਇਹ ਸਰ੍ਹੋਂ ਦੀ ਗਾਰ ਜਿਹੜੀ ਉਹ ਬਾਅਦ 'ਚੋਂ ਪਾ ਲਓ, ਠੀਕ ਆ। ਜੇ ਤੁਸੀਂ ਉਹ ਚੀਜ਼ਾਂ ਨਹੀਂ ਪਾਉਣੀਆਂ, ਤੁਸੀਂ ਇਹ ਇਕੱਲਾ ਇਹ ਮਤਲਬ ਕਿ ਵਾਲ ਕਾਲੇ ਹੋਣ ਵਾਸਤੇ ਬਣਾਉਣਾ, ਤਾਂ ਤੁਸੀਂ ਸਿੰਪਲ ਸਰ੍ਹੋਂ ਦਾ ਤੇਲ ਲੈ ਲਓ ਲੀਟਰ 1.5 ਲੀਟਰ ਅਤੇ ਮਤਲਬ ਕੌਲੀ ਦੋ ਕੌਲੀਆਂ ਦੇ ਨੇੜੇ ਸਰ੍ਹੋਂ ਦੀ ਗਾਰ ਲੈ ਲਓ, ਠੀਕ ਆ। ਤਾਂ ਉਹ ਜਿਹੜੀ ਕੋਹਲੂ ਤੋਂ ਵੀ ਮਿਲ ਜਾਂਦੀ ਆ, ਅਤੇ ਜੇ ਆਪਾਂ ਘਰੇ ਤੇਲ ਕਢਾਉਂਦੇ ਉਹਨਾਂ ਦੇ ਜਿਨ੍ਹਾਂ ਦੇ ਵੱਡੇ ਭਾਂਡੇ 'ਚ ਜਦੋਂ ਕਢਾ ਕੇ ਲਿਆਉਂਦੇ ਆ, ਉਹਨੂੰ ਜਦੋਂ ਆਪਾਂ ਤੇਲ ਨੂੰ ਕਿਸੇ ਹੋਰ ਭਾਂਡੇ 'ਚ ਕੱਢਦੇ ਹਾਂ ਤਾਂ ਉਹਦੇ 'ਚ ਹੁੰਦੀ ਆ ਨੀਚੇ, ਉਹ ਕੱਢ ਲਓ। ਅਤੇ ਆਹ ਦੇਖੋ, ਆਪਾਂ ਤੇਲ ਆ ਜਿਹੜਾ ਤਿਆਰ ਕਰ ਲਿਆ ਸੀ। ਇਹਦੇ 'ਚ ਆਪਾਂ ਵਿਟਾਮਿਨ ਈ ਦੇ 5-6 ਕੈਪਸੂਲ ਪਾ ਕੇ ਅਤੇ ਤੇਲ ਜਿਹੜੀ ਬੋਤਲ ਭਰ ਕੇ ਰੱਖ ਲਾਂਗੇ। ਜੇ ਸਟੋਰ ਕਰਨਾ ਜ਼ਿਆਦਾ ਸਮੇਂ ਲਈ ਤੁਸੀਂ 5-6 ਮਹੀਨਿਆਂ ਲਈ, ਤਾਂ ਫਿਰ ਤੁਸੀਂ ਕੱਚ ਦੇ ਬਰਤਨ 'ਚ ਹੀ ਸਟੋਰ ਕਰਨਾ। ਜੇ ਤੁਸੀਂ ਮਤਲਬ ਮਹੀਨੇ ਦਾ ਹੀ ਬਣਾ ਰਹੇ ਹੋ ਤਾਂ ਥੋੜ੍ਹਾ ਜਿਹਾ ਤੁਸੀਂ ਫਿਰ ਰੱਖ ਸਕਦੇ ਹੋ, ਕਿਉਂਕਿ ਹਫ਼ਤੇ 10 ਦਿਨਾਂ ਤੋਂ ਲਾ ਲੈਣਾ। ਜੇ ਇੰਨਾ ਕੁ ਬਣਾਉਣੇ ਆ ਤਾਂ ਫਿਰ ਤੁਸੀਂ ਕਿਸੇ ਵੀ ਮਤਲਬ ਏਅਰ ਟਾਈਟ ਕੋਈ ਵੀ ਡੱਬਾ, ਬੋਤਲ ਜਿਹੜੀ ਹੈਗੀ, ਤੁਸੀਂ ਉਹਦੇ 'ਚ ਪਾ ਕੇ ਰੱਖ ਸਕਦੇ ਹੋ। ਓਕੇ ਜੀ, ਬਾਏ। ਵੀਡੀਓ ਵਧੀਆ ਲੱਗੀ ਲਾਈਕ।